ਹਾਂਜੀ, ਦੱਸੋ ਹਾਂਜੀ, ਦੱਸੋ। ਹਾਂਜੀ, ਮੇਰਾ ਘਰ ਇੱਥੇ ਥੋੜਾ ਚਲਿਆ ਗਿਆ, ਮੈਂ ਵਿੱਚ ਦੀ ਹੁੰਦੀ ਹਾਂ। ਅਸੀਂ ਉਹ ਉੱਥੇ ਗਿਆ। ਦੱਸੋ, ਕੋਈ ਗੱਲ ਨਹੀਂ। ਹਾਂਜੀ, ਹਾਂਜੀ, ਮਿਲੋ ਜ਼ਰੂਰ ਜੀ, ਸਦਕੇ ਜੀ, ਸਦਕੇ ਹੱਥ ਜੋੜ ਕੇ ਬੇਨਤੀ ਕਰੀਏ।
ਡਿਪਟੀ ਸਾਹਿਬ ਮੌਕੇ ਤੇ ਪਹੁੰਚ ਚੁੱਕੇ ਨੇ ਜਗਰਾਉਂ DSP ਸਾਹਿਬ। ਤੁਸੀਂ ਦੇਖ ਪਾ ਰਹੇ ਹੋ ਅੰਦਰਲੀਆਂ ਤਸਵੀਰਾਂ। ਲਓ ਜੀ, ਤੁਸੀਂ ਦੇਖ ਪਾ ਰਹੇ ਹੋ DSP ਸਾਹਿਬ ਅੰਦਰ ਐਂਟਰ ਹੋਏ, ਉਸ ਤੋਂ ਬਾਅਦ ਤੋਂ ਗੇਟ ਬੰਦ ਕਰ ਲਿੱਤਾ ਗਿਆ। ਲੋਕਲ ਪੁਲਿਸ ਔਰ ਅੰਦਰ ਪਤਾ ਨਹੀਂ ਕੀ ਹੋ ਰਿਹਾ, ਤੁਸੀਂ ਦੇਖ ਪਾ ਰਹੇ ਹੋ ਤਸਵੀਰਾਂ। ਲੋਕਲ ਪੁਲਿਸ ਅੰਦਰ ਆ ਚੁੱਕੀ ਆ। ਆ ਜਾਓ ਜੀ, ਆ ਜਾਓ ਡਿਪਟੀ ਸਾਹਿਬ। ਡਿਪਟੀ ਸਾਹਿਬ, ਇੱਕ ਮਿੰਟ ਜੀ।
ਸਰ, ਕੀ ਗੱਲ ਹੋਈ ਇੱਥੇ ਸਰ ਅੱਜ?
We'll get back to you on this.
Sir, ਕੁਛ ਮਾੜੀ ਮੋਟੀ ਗੱਲ ਦੱਸ ਦਿਓ ਵੀ ਕੀ ਮਾੜਾ ਮੋਟਾ ਮਸਲਾ। ਕੋਈ ਨਹੀਂ ਸਰ, ਕੋਈ ਗੱਲ ਨਹੀਂ।
ਸਰ, ਕੁਝ ਪਤਾ ਲੱਗਾ ਕਿੱਥੋਂ ਆਏ?
ਇਨਵੈਸਟੀਗੇਸ਼ਨ ਚੱਲ ਰਹੀ ਹੈ, ਤੁਹਾਨੂੰ ਦੱਸ
ਠੀਕ ਹੈ, thank you sir.
ਕੋਈ ਕਿੱਥੋਂ ਆਈ ਪੁਲਿਸ ਇਹ?
ਪਤਾ ਨਹੀਂ, ਕੋਈ ਦੱਸਦੇ ਨਹੀਂ ਕੀ ਹੈ।
ਨਹੀਂ, ਵਰਦੀ ਜਾਂ ਬਿਨਾਂ ਵਰਦੀ ਤੋਂ ਹੈ ਜੀ?
ਬਿਨਾਂ ਵਰਦੀ ਤੋਂ ਆ।
ਕਿੱਥੋਂ ਆਈ ਹੈ?
ਤਰਨ ਤਾਰਨ ਤੋਂ ਕਹਿ ਰਹੇ ਸੀਗੇ, ਪੁਲਿਸ ਫਾਲੋ ਕਰਦੇ ਆ ਰਹੇ ਸੀ ਇਹਨੂੰ।
ਅੱਛਾ।
ਚਿੱਟਾ ਵੇਚਦਾ ਵੇਚਦਾ ਕੁਛ ਕਹਿ ਰਹੇ ਸੀਗੇ।
ਅੱਛਾ।
ਤੇ ਕੁੱਟਿਆ ਬਹੁਤ ਇਹਨਾਂ ਨੇ।
ਕਿੰਨੇ ਕੁ ਮੁਲਾਜ਼ਮ ਸੀਗੇ?
ਕਿੱਥੇ ਕੁੱਟਿਆ ਕਿੱਥੇ ਜੀ?
ਆਪਣੀ ਚੱਕੀ ਬਾਹਰ ਕੁੱਟਿਆ।
ਕਿੰਨੇ ਬੰਦੇ ਸੀ ਇਹ?
ਤਿੰਨ ਜਣੇ ਸੀ ਜੀ।
ਪੁਲਿਸ ਵਰਦੀ 'ਚ ਸੀਗੀ?
ਨਹੀਂ, ਸਿਵਲ ਡਰੈਸ ਤੇ।
ਤੇ ਕੁੱਟਣ ਤੋਂ ਬਾਅਦ ਕਿੱਥੇ ਲੈ ਗਏ ਜੀ?
ਇੱਧਰ ਲੈ ਕੇ ਅੰਦਰ ਜੀ।
ਘਰੇ ਲੈ ਗਏ?
ਹਾਂਜੀ।
ਉਹਦਾ ਘਰ, ਮੁੰਡੇ ਦਾ ਘਰ ਇਹੀ ਹੈ?
ਪਤਾ ਨਹੀਂ ਮੈਨੂੰ ਜੀ, ਮੈਨੂੰ ਨਹੀਂ ਪਤਾ ਜੀ, ਮੈਂ ਦੇਖੀ ਨਾ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਖੜੇ ਨੂੰ ਇੱਥੇ?
ਇਹਦੇ ਘਰੇ ਕਿਵੇਂ ਲੈ
10 15 ਮਿੰਟ, 20 ਮਿੰਟ ਤਾਂ ਹੋ ਗਏ ਜੀ ਘੱਟੋ ਘੱਟ।
ਕਿੰਨਾ ਟਾਈਮ ਹੋ ਗਿਆ ਵੀਰ ਜੀ ਤੁਹਾਨੂੰ ਖੜਿਆਂ ਨੂੰ ਇੱਥੇ?
ਕੀ ਗੱਲ ਹੋਈ ਆਪਣੇ ਮਹੱਲੇ 'ਚ ਇੱਥੇ ਅੱਜ? ਕੀ ਗੱਲ ਹੋਈ ਇੱਥੇ ਆਪਣੇ?
ਪਤਾ ਲੱਗਿਆ ਵੀ ਇੱਥੇ ਕੁੱਟ ਮਾਰ ਕਰਕੇ ਮੁੰਡਾ ਨੇ ਅੰਦਰ ਕਰਤਾ।
ਅੱਛਾ।
ਖਿੱਚ ਕੇ ਲੈ ਕੇ ਫੜ ਕੇ ਅੰਦਰ ਇਹਨੂੰ।
ਹੁਣ ਗੇਟ ਨਹੀਂ ਖੋਲ੍ਹਦੇ ਪੁਲਿਸ ਵਾਲੇ?
ਇਹ ਕਹਿੰਦੇ ਅਸੀਂ ਖੋਲ੍ਹਣਾ ਨਹੀਂ ਗਾ, ਜਿਹਨੂੰ ਮਰਜ਼ੀ ਲਿਆਓ।
ਠੀਕ ਹੈ। ਲੋਕਲ ਪੁਲਿਸ ਆਈ ਇੱਥੇ ਹੁਣ?
ਕੋਈ ਨਹੀਂ ਆਈ ਲੋਕਲ।
ਨਾਲ ਲਿਆਉਣਾ ਚਾਹੀਦਾ ਲੋਕਲ।
ਲੋਕਲ ਪੁਲਿਸ ਆਉਣੀ ਚਾਹੀਦੀ ਹੈ ਬਹੁਤ ਜੀ, ਹਾਲੇ ਤੱਕ ਲੋਕਲ ਪੁਲਿਸ ਨਹੀਂ ਪਹੁੰਚੀ ਇੱਥੇ।
ਪੁਲਿਸ ਲਾਜ਼ਮੀ ਜ਼ਰੂਰੀ ਹੈ ਜੀ।
ਹਾਲੇ ਤੱਕ ਲੋਕਲ ਪੁਲਿਸ ਨਹੀਂ ਪਹੁੰਚੀ ਇੱਥੇ। ਹਾਂਜੀ, ਕਹਿਣਾ ਚਾਹੂੰਗਾ।
ਸਾਨੂੰ ਮੈਂ ਗਈ ਭੱਜੀ ਭੱਜੀ, ਕੋਈ ਤਾਂ ਕਹਿੰਦਾ ਇਹ ਲੁਟੇਰਾ ਆਇਆ ਵੇ ਹੈਗਾ।
ਇਹ ਸੱਚੂ ਦਾ ਘਰ ਕਿਹੜਾ ਜੀ?
ਹਾਂਜੀ।
ਸੱਚੂ ਦਾ ਘਰ ਹੈ ਇਹ?
ਸੱਚੂ ਦਾ ਘਰ ਨਹੀਂ, ਇਹਦੇ ਪਾਪਾ ਦਾ ਘਰ ਹੈ।
ਓਕੇ, ਠੀਕ ਹੈ ਜੀ।
ਸੱਚੂ ਦਾ ਕਿਤੇ ਬਾਹਰ।
ਠੀਕ ਹੈ ਜੀ।
ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ ਰਾਜੇ, ਹਾਂ, ਖੜੇ ਆ ਤੁਹਾਡੇ ਮੂਹਰੇ ਜੀ, ਸਦਕੇ ਭਗਵਾਨ ਗੁਰੂ ਮਹਾਰਾਜ ਨੂੰ ਮੰਨਦੇ ਆ।